ਮਹਾਰਾਸ਼ਟਰ ਦੇ ਬੁਲਡਾਣਾ ਦੇ ਵਿੱਚ ਇੱਕ ਯਾਤਰੀ ਬੱਸ ਦਾ ਭਿਆਨਕ ਹਾਦਸਾ ਹੋਇਆ ਹੈ। ਹਾਦਸੇ ਦੇ ਵਿੱਚ 25 ਯਾਤਰੀਆਂ ਦੀ ਮੌਕੇ ਤੇ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਬੱਸ ਦੇ ਵਿੱਚ ਕੁੱਲ 33 ਯਾਤਰੀ ਸਵਾਰ ਸਨ। ਇਹਨਾਂ ਦੇ ਵਿੱਚੋਂ 8 ਯਾਤਰੀ ਸੁਰੱਖਿਅਤ ਬਾਹਰ ਆ ਗਏ ਅਤੇ ਇਹ ਹਾਦਸਾ ਬੁਲਡਾਣਾ ਜ਼ਿਲ੍ਹੇ ਦੇ ਸਿੰਧਖੇੜਾਜਾ ਨੇੜੇ ਪਿੰਪਲ ਖੁੱਟਾ ਪਿੰਡ ਨੇੜੇ ਸਮਰਿੱਧੀ ਹਾਈਵੇ ਤੇ ਵਾਪਰਿਆ। ਇਹ ਯਾਤਰੀ ਬੱਸ ਨਾਗਪੁਰ ਤੋਂ ਪੂਨੇ ਜਾ ਰਹੀ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਭਿਆਨਕ ਹਾਦਸਾ ਸ਼ੁੱਕਰਵਾਰ ਅਤੇ ਸ਼ਨੀਵਾਰ ਦੀ ਦਰਮਿਆਨੀ ਰਾਤ 12 ਤੋਂ 1 ਵਜੇ ਵਾਪਰਿਆ। ਹਾਦਸਾਗ੍ਰਸਤ ਬੱਸ ਨਾਗਪੁਰ ਤੋਂ ਪੁਣੇ ਜਾ ਰਹੀ ਸੀ ਤੇ ਬੱਸ ਨਾਗਪੁਰ, ਵਰਧਾ ਅਤੇ ਯਵਤਮਾਲ ਤੋਂ ਯਾਤਰੀਆਂ ਨੂੰ ਲੈ ਕੇ ਜਾ ਰਹੀ ਸੀ। ਸਿੰਧਖੇੜਾ ਰਾਜਾ ਨੇੜੇ ਪਿੰਪਲ ਖੁੱਟਾ ਪਿੰਡ ਨੇੜੇ ਸਮਰੁੱਧੀ ਹਾਈਵੇ ਤੇ ਬੱਸ ਸੜਕ ਦੇ ਡਿਵਾਈਡਰ ਦੇ ਨਾਲ ਜਾ ਟਕਰਾਈ ਅਤੇ ਫਿਰ ਅੱਗ ਲੱਗ ਗਈ। ਅੱਗ ਬੁਝਾਉਣ ਤੋਂ ਬਾਅਦ ਸਿਰਫ 8 ਯਾਤਰੀ ਹੀ ਸੁਰੱਖਿਅਤ ਬਾਹਰ ਨਿਕਲ ਸਕੇ। 25 ਯਾਤਰੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਸੁਰੱਖਿਅਤ ਬਚ ਨਿਕਲਣ ਵਾਲਿਆਂ ਦੇ ਵਿੱਚ ਡਰਾਈਵਰ ਅਤੇ ਸਹਾਇਕ ਸ਼ਾਮਲ ਹਨ ਅਤੇ ਇਸ ਦੌਰਾਨ ਜ਼ਖਮੀਆਂ ਨੂੰ ਨਜ਼ਦੀਕੀ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ। ਜਾਣਕਾਰੀ ਦੇ ਮੁਤਾਬਕ ਇਹਨਾਂ ਦੇ ਵਿੱਚ ਜ਼ਿਆਦਾਤਰ ਯਾਤਰੀ ਨਾਗਪੁਰ, ਵਰਧਾ ਅਤੇ ਯਵਤਮਾਲ ਦੇ ਰਹਿਣ ਵਾਲੇ ਹਨ। ਪੁਲਿਸ ਅਤੇ ਮੌਕੇ ਤੇ ਮੌਜੂਦ ਲੋਕਾਂ ਦੇ ਅਨੁਸਾਰ ਬੱਸ ਪਹਿਲਾਂ ਲੋਹੇ ਦੇ ਖੰਭੇ ਦੇ ਨਾਲ ਟਕਰਾਈ ਅਤੇ ਫਿਰ ਉਸ ਤੇ ਬਣੇ ਡਿਵਾਈਡਰ ਦੇ ਨਾਲ ਜਾ ਟਕਰਾਈ। ਬੱਸ ਦਾ ਦਰਵਾਜ਼ਾ ਅਤੇ ਖਿੜਕੀਆਂ ਤੋੜ ਕੇ ਯਾਤਰੀ ਬਾਹਰ ਨਿਕਲੇ। ਡੀਜ਼ਲ ਵੱਡੀ ਮਾਤਰਾ ਦੇ ਵਿੱਚ ਸੜਕ ਤੇ ਫੈਲ ਗਿਆ ਅਤੇ ਮੰਨਿਆ ਜਾ ਰਿਹਾ ਹੈ ਕਿ ਜਾਂ ਡੀਜ਼ਲ ਟੈਂਕ ਤੋਂ ਇੰਜਣ ਨੂੰ ਸਪਲਾਈ ਵਾਲੀ ਪਾਈਪ ਕਾਰਨ ਹਾਦਸਾ ਵਾਪਰਿਆ।
आज सुबह 1:15 बजे समृद्धि महामार्ग पे ट्रैवल्स का अपघात होकर ट्रैवल्स जल गई थी। उसमें 25 लोगों की मौत हो गई है, 25 लोग जल गए हैं और आगे पीएम के लिए अभी हम वो डेड बॉडी लेके बुल्ढाना जा रहे हैं।
Bureau report, SMZ news. Maharashtra ਦੇ ਬੁਲਡਾਣਾ ਦੇ ਵਿੱਚ ਇੱਕ ਯਾਤਰੀ ਬੱਸ ਦਾ ਭਿਆਨਕ ਹਾਦਸਾ ਹੋਇਆ ਹੈ। ਹਾਦਸੇ ਦੇ ਵਿੱਚ 25 ਯਾਤਰੀਆਂ ਦੀ ਮੌਕੇ ਤੇ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਬੱਸ ਦੇ ਵਿੱਚ ਕੁੱਲ 33 ਯਾਤਰੀ ਸਵਾਰ ਸਨ। ਇਹਨਾਂ ਦੇ ਵਿੱਚੋਂ 8 ਯਾਤਰੀ ਸੁਰੱਖਿਅਤ ਬਾਹਰ ਆ ਗਏ ਅਤੇ ਇਹ ਹਾਦਸਾ ਬੁਲਡਾਣਾ ਜ਼ਿਲ੍ਹੇ ਦੇ ਸਿੰਧਖੇੜਾਜਾ ਨੇੜੇ ਪਿੰਪਲ ਖੁੱਟਾ ਪਿੰਡ ਨੇੜੇ ਸਮਰਿੱਧੀ ਹਾਈਵੇ ਤੇ ਵਾਪਰਿਆ। ਇਹ ਯਾਤਰੀ ਬੱਸ ਨਾਗਪੁਰ ਤੋਂ ਪੂਨੇ ਜਾ ਰਹੀ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਭਿਆਨਕ ਹਾਦਸਾ ਸ਼ੁੱਕਰਵਾਰ ਅਤੇ ਸ਼ਨੀਵਾਰ ਦੀ ਦਰਮਿਆਨੀ ਰਾਤ 12 ਤੋਂ 1 ਵਜੇ ਵਾਪਰਿਆ। ਹਾਦਸਾਗ੍ਰਸਤ ਬੱਸ ਨਾਗਪੁਰ ਤੋਂ ਪੁਣੇ ਜਾ ਰਹੀ ਸੀ ਤੇ ਬੱਸ ਨਾਗਪੁਰ, ਵਰਧਾ ਅਤੇ ਯਵਤਮਾਲ ਤੋਂ ਯਾਤਰੀਆਂ ਨੂੰ ਲੈ ਕੇ ਜਾ ਰਹੀ ਸੀ। ਸਿੰਧਖੇੜਾ ਰਾਜਾ ਨੇੜੇ ਪਿੰਪਲ ਖੁੱਟਾ ਪਿੰਡ ਨੇੜੇ ਸਮਰੁੱਧੀ ਹਾਈਵੇ ਤੇ ਬੱਸ ਸੜਕ ਦੇ ਡਿਵਾਈਡਰ ਦੇ ਨਾਲ ਜਾ ਟਕਰਾਈ ਅਤੇ ਫਿਰ ਅੱਗ ਲੱਗ ਗਈ। ਅੱਗ ਬੁਝਾਉਣ ਤੋਂ ਬਾਅਦ ਸਿਰਫ 8 ਯਾਤਰੀ ਹੀ ਸੁਰੱਖਿਅਤ ਬਾਹਰ ਨਿਕਲ ਸਕੇ। 25 ਯਾਤਰੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਸੁਰੱਖਿਅਤ ਬਚ ਨਿਕਲਣ ਵਾਲਿਆਂ ਦੇ ਵਿੱਚ ਡਰਾਈਵਰ ਅਤੇ ਸਹਾਇਕ ਸ਼ਾਮਲ ਹਨ ਅਤੇ ਇਸ ਦੌਰਾਨ ਜ਼ਖਮੀਆਂ ਨੂੰ ਨਜ਼ਦੀਕੀ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ। ਜਾਣਕਾਰੀ ਦੇ ਮੁਤਾਬਕ ਇਹਨਾਂ ਦੇ ਵਿੱਚ ਜ਼ਿਆਦਾਤਰ ਯਾਤਰੀ ਨਾਗਪੁਰ, ਵਰਧਾ ਅਤੇ ਯਵਤਮਾਲ ਦੇ ਰਹਿਣ ਵਾਲੇ ਹਨ। ਪੁਲਿਸ ਅਤੇ ਮੌਕੇ ਤੇ ਮੌਜੂਦ ਲੋਕਾਂ ਦੇ ਅਨੁਸਾਰ ਬੱਸ ਪਹਿਲਾਂ ਲੋਹੇ ਦੇ ਖੰਭੇ ਦੇ ਨਾਲ ਟਕਰਾਈ ਅਤੇ ਫਿਰ ਉਸ ਤੇ ਬਣੇ ਡਿਵਾਈਡਰ ਦੇ ਨਾਲ ਜਾ ਟਕਰਾਈ। ਬੱਸ ਦਾ ਦਰਵਾਜ਼ਾ ਅਤੇ ਖਿੜਕੀਆਂ ਤੋੜ ਕੇ ਯਾਤਰੀ ਬਾਹਰ ਨਿਕਲੇ। ਡੀਜ਼ਲ ਵੱਡੀ ਮਾਤਰਾ ਦੇ ਵਿੱਚ ਸੜਕ ਤੇ ਫੈਲ ਗਿਆ ਅਤੇ ਮੰਨਿਆ ਜਾ ਰਿਹਾ ਹੈ ਕਿ ਜਾਂ ਡੀਜ਼ਲ ਟੈਂਕ ਤੋਂ ਇੰਜਣ ਨੂੰ ਸਪਲਾਈ ਵਾਲੀ ਪਾਈਪ ਕਾਰਨ ਹਾਦਸਾ ਵਾਪਰਿਆ।
आज सुबह 1:15 बजे समृद्धि महामार्ग पे ट्रेवल्स का अपघात होके ट्रेवल्स जल गई थी। इसमें 25 लोगों की मौत हो गई है, 25 लोग जल गए हैं और आगे पीएम के लिए अभी हम वो डेड बॉडी लेके बुल्ढाना जा रहे हैं।
Bureau report, SMZ news.